ਹੀ ਪਿੰਡ ਜਿਹੜੇ ਨੇ ਉਹ ਪਾਣੀ ਦੀ ਮਾਰ ਹੇਠ ਫਿਰ ਤੋਂ ਦੁਬਾਰਾ ਤੋਂ ਆ ਚੁੱਕੇ ਨੇ। ਸੋ ਜੋ ਤੁਸੀਂ ਅੱਜ ਇਹ ਜਗ੍ਹਾ ਦੇਖ ਰਹੇ, ਪਿੰਡ ਦਾ ਨਾਂ ਦਮੂੜੀ, ਇੱਥੇ ਇੱਕ ਜਵਾਹਰ ਨਵੋਦਿਆ ਸਕੂਲ ਚੱਲਦਾ ਜਿਸ ਦੇ ਵਿੱਚ 400 ਦੇ ਕਰੀਬ ਬੱਚਾ, 150 ਦੇ ਕਰੀਬ ਇੱਥੋਂ ਦਾ ਸਟਾਫ, 550 ਦੇ ਕਰੀਬ ਜਿਹੜੇ ਇੱਥੇ ਬੱਚੇ ਔਰ ਸਟਾਫ ਜਿਹੜਾ ਇੱਥੋਂ ਦਾ ਉਹ ਫਸਿਆ ਹੋਇਆ। ਰੈਸਕਿਊ ਆਪਰੇਸ਼ਨ ਜਿਹੜਾ ਉਹ ਇੱਥੋਂ ਸਟਾਰਟ ਕਰ ਦਿੱਤਾ ਹੋਇਆ। ਤੁਸੀਂ ਸਾਹਮਣੇ ਦੇਖ ਰਹੇ ਹੋ ਉੱਪਰ ਛੱਤਾਂ ਦੇ ਉੱਪਰ ਬੱਚੇ ਚੜੇ ਹੋਏ। ਬੱਚੇ, ਕਦੋਂ ਦਾ ਪਾਣੀ ਆਇਆ ਹੋਇਆ ਇੱਥੇ? 9 ਵਜੇ ਦਾ। ਤੇ ਕਿਵੇਂ ਅਨਸੇਫ ਮਹਿਸੂਸ ਕਰ ਰਹੇ ਜੀ ਆਪਣੇ ਆਪ ਨੂੰ? ਕੀ ਕਰਦਾ, ਇੱਥੋਂ ਚਲੇ ਜਾਈਏ ਘਰ? ਕੋਈ ਗੱਲ ਨਹੀਂ, ਘਬਰਾਉਣਾ ਤੁਸੀਂ। ਸੋ ਰੈਸਕਿਊ ਕਰਦੇ ਵਿੱਚ ਔਰ ਇੱਥੇ ਜਿਹੜੇ ਬੱਚੇ ਫਸੇ ਨੇ ਉਹਨਾਂ ਨੂੰ ਰਾਸ਼ਨ ਪਾਣੀ, ਪਾਣੀ ਮਿਨਰਲ ਵਾਟਰ ਵਗੈਰਾ ਦੇਣ ਦੀ ਉਹ ਵੀ ਨਾਲ ਸੇਵਾ ਕਰ ਰਹੇ ਨੇ। ਸੋ ਖਾਲਸਾ ਏਡ ਵੱਲੋਂ ਵੀ ਨਿਰੰਤਰ ਇਹ ਸੇਵਾਵਾਂ ਇਸੇ ਤਰ੍ਹਾਂ ਜਾਰੀ ਨੇ ਜਦ ਤੱਕ ਇੱਥੋਂ ਸਾਰੇ ਬੱਚਿਆਂ ਨੂੰ ਰੈਸਕਿਊ ਕਰਕੇ ਸੇਫ ਜਗ੍ਹਾ ਨਹੀਂ ਪਹੁੰਚਾਇਆ ਜਾਂਦਾ।
ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ, ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਬਰਸਾਤਾਂ ਕਾਰਨ ਦਰਿਆਵਾਂ 'ਚ ਵਧੇ ਪਾਣੀ ਨੇ ਜਿੱਥੇ ਪੂਰੇ ਪੰਜਾਬ 'ਚ ਤਬਾਹੀ ਮਚਾਈ ਹੋਈ ਹੈ ਅਤੇ ਜਨ-ਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੋਇਆ ਹੈ, ਉੱਥੇ ਹੀ ਜ਼ਿਲ੍ਹਾ ਗੁਰਦਾਸਪੁਰ ਅਧੀਨ ਦੋਰਾਂਗਲਾ ਨੇੜੇ ਸਥਿਤ ਜਵਾਹਰ ਨਵੋਦਿਆ ਵਿਦਿਆਲਿਆ 'ਚ ਵੀ ਵੱਡੀ ਸੰਖਿਆ ਵਿੱਚ ਸਕੂਲੀ ਬੱਚਿਆਂ ਦੇ ਫਸੇ ਹੋਣ ਉਪਰੰਤ ਪ੍ਰਸ਼ਾਸਨ ਹਰਕਤ ਵਿੱਚ ਆਇਆ। ਜਵਾਹਰ ਨਵੋਦਿਆ ਵਿਦਿਆਲਿਆ ਦੇ ਬੱਚਿਆਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਲਈ ਸਮਾਜ ਸੇਵਕਾਂ ਦਾ ਵੱਡਾ ਯੋਗਦਾਨ ਰਿਹਾ। ਲੰਮਾ ਸਮਾਂ ਅਤੇ ਵੱਡੀ ਜੱਦੋ-ਜਹਿਦ ਤੋਂ ਬਾਅਦ 300 ਤੋਂ ਵੱਧ ਬੱਚਿਆਂ ਅਤੇ 30 ਤੋਂ ਵੱਧ ਅਮਲੇ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ।
ਬੇਟਾ, ਲਾਈਫ ਜੈਕਟ ਪਾਈ ਜਾਓ। ਜਿਹਨੂੰ ਡਰ ਲੱਗਾ ਅੰਦਰ ਬੈਠ ਜਾਓ ਥੋੜਾ ਜਿਹਾ ਬੇਟਾ, ਕੋਈ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਵੇਂ ਆਪ ਜੀ ਨੂੰ ਪਤਾ, ਪੰਜਾਬ ਇੱਕ ਵਾਰੀ ਫੇਰ ਹੜ੍ਹਾਂ ਦੀ ਮਾਰ ਹੇਠ ਆ ਗਿਆ। ਸੋ ਅੱਜ ਅਸੀਂ ਆਪਣੀ ਇੱਕ ਟੀਮ ਲੈ ਕੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਪਹੁੰਚੇ ਸੀ। ਗੁਰਦਾਸਪੁਰ ਜ਼ਿਲ੍ਹੇ ਵਿੱਚ ਰਾਤ ਨੂੰ ਰਾਵੀ ਦੇ ਵਿੱਚ ਕਾਫੀ ਪਾਣੀ ਆ ਗਿਆ, ਜਿਸ ਦੇ ਆਉਣ ਦੇ ਕਰਕੇ ਸੌਆਂ ਹੀ ਪਿੰਡ ਜਿਹੜੇ ਨੇ ਉਹ ਪਾਣੀ ਦੀ ਮਾਰ ਹੇਠ ਫਿਰ ਤੋਂ ਦੁਬਾਰਾ ਤੋਂ ਆ ਚੁੱਕੇ ਨੇ। ਸੋ ਜੋ ਤੁਸੀਂ ਅੱਜ ਇਹ ਜਗ੍ਹਾ ਦੇਖ ਰਹੇ, ਪਿੰਡ ਦਾ ਨਾਂ ਦਮੂੜੀ, ਇੱਥੇ ਇੱਕ ਜਵਾਹਰ ਨਵੋਦਿਆ ਸਕੂਲ ਚੱਲਦਾ ਜਿਸ ਦੇ ਵਿੱਚ 400 ਦੇ ਕਰੀਬ ਬੱਚਾ, 150 ਦੇ ਕਰੀਬ ਇੱਥੋਂ ਦਾ ਸਟਾਫ, 550 ਦੇ ਕਰੀਬ ਜਿਹੜੇ ਇੱਥੇ ਬੱਚੇ ਔਰ ਸਟਾਫ ਜਿਹੜਾ ਇੱਥੋਂ ਦਾ ਉਹ ਫਸਿਆ ਹੋਇਆ। ਸੋ ਖਾਲਸਾ ਏਡ ਦੀ ਟੀਮ ਤੱਕ ਇਹਨਾਂ ਨੇ ਪਹੁੰਚ ਕੀਤੀ ਸੀਗੀ, ਇਹਨਾਂ ਦਾ ਫੋਨ ਸਵੇਰੇ ਆਇਆ ਤੇ ਸੋ ਉਸੇ ਟਾਈਮ ਹੀ ਅਸੀਂ ਆਪਣੀਆਂ ਬੋਟਾਂ ਲੈ ਕੇ ਇੱਥੇ ਪਹੁੰਚ ਗਏ ਸੀ। ਰੈਸਕਿਊ ਆਪਰੇਸ਼ਨ ਜਿਹੜਾ ਉਹ ਇੱਥੋਂ ਸਟਾਰਟ ਕਰ ਦਿੱਤਾ ਹੋਇਆ। ਤੁਸੀਂ ਸਾਹਮਣੇ ਦੇਖ ਰਹੇ ਹੋ ਉੱਪਰ ਛੱਤਾਂ ਦੇ ਉੱਪਰ ਬੱਚੇ ਚੜੇ ਹੋਏ। ਬੱਚੇ, ਕਦੋਂ ਦਾ ਪਾਣੀ ਆਇਆ ਹੋਇਆ ਇੱਥੇ? 9 ਵਜੇ ਦਾ। ਤੇ ਕਿਵੇਂ ਅਨਸੇਫ ਮਹਿਸੂਸ ਕਰ ਰਹੇ ਜੀ ਆਪਣੇ ਆਪ ਨੂੰ? ਕੀ ਕਰਦਾ, ਇੱਥੋਂ ਚਲੇ ਜਾਈਏ ਘਰ? ਕੋਈ ਗੱਲ ਨਹੀਂ, ਘਬਰਾਉਣਾ ਤੁਸੀਂ। ਖਾਲਸਾ ਏਡ ਆ ਗਈ ਆ, ਤੁਹਾਨੂੰ ਸਾਰਿਆਂ ਨੂੰ ਇੱਥੋਂ ਲੈ ਕੇ ਜਾਵਾਂਗੇ ਅਸੀਂ। ਸ਼ਾਮ ਤੱਕ ਇੱਥੇ ਹੀ ਆ ਤੁਹਾਡੇ ਕੋਲ, ਜਦ ਤੱਕ ਤੁਹਾਨੂੰ ਇੱਥੋਂ ਲੈ ਕੇ ਨਹੀਂ ਚਲੇ ਜਾਂਦੇ। ਵਾਰੀ-ਵਾਰੀ ਬੱਚਿਆਂ ਨੂੰ 10-10 15-15 ਕਰਕੇ ਅਸੀਂ ਲੈ ਕੇ ਜਾਈ ਜਾਵਾਂਗੇ, ਠੀਕ ਹੈ? ਘਬਰਾਉਣਾ ਨਹੀਂ, ਰੋਟੀ ਪਾਣੀ ਖਾਓ ਤੁਸੀਂ, ਅਸੀਂ ਤੁਹਾਨੂੰ ਲਈ ਜਾਵਾਂਗੇ ਵਾਰੀ-ਵਾਰੀ।
ਸੋ ਤੁਸੀਂ ਦੇਖ ਹੀ ਰਹੇ ਹੋ, ਇਹ ਬਹੁਤ ਬੁਰਾ ਹਾਲ ਜਿਹੜਾ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਵੀ ਹੋ ਚੁੱਕਿਆ ਹੈ। ਪਾਣੀ ਜਿਹੜਾ ਵਾ ਉਹ ਕਰੀਬ ਇੱਥੇ ਵੀ 6 ਤੋਂ 7 ਫੁੱਟ ਜਿਹੜਾ ਹੋ ਚੁੱਕਿਆ। ਹਜ਼ਾਰਾਂ ਹੀ ਏਕੜ ਜ਼ਮੀਨ ਜਿਹੜੀ ਸੀ, ਫਸਲਾਂ ਜਿਹੜੀਆਂ ਸੀਗੀਆਂ ਝੋਨੇ ਦੀਆਂ, ਉਹ ਖਰਾਬ ਹੋ ਚੁੱਕੀਆਂ ਨੇ। ਸੋ ਬਹੁਤ ਹੀ ਦਰਦਨਾਕ ਇੱਕ ਵਾਰੀ ਫਿਰ ਤੋਂ ਜਿਹੜਾ ਭਿਆਨਕ ਸਮਾਂ ਜਿਹੜਾ ਪੰਜਾਬ ਦੇ ਉੱਪਰ ਆ ਚੁੱਕਿਆ, ਪਰ ਇੱਥੋਂ ਦੇ ਲੋਕ ਜਿਹੜੇ ਨੇ ਉਹ ਇਕਜੁੱਟਤਾ ਦਾ ਸਬੂਤ ਜਿਹੜਾ ਉਹ ਦਿਖਾ ਰਹੇ ਨੇ। ਇੱਥੇ ਲਾਗੇ ਦੇ ਪਿੰਡਾਂ ਦੇ ਲੋਕ ਜਿਹੜੇ ਨੇ ਉਹ ਇੱਥੇ ਸਕੂਲ ਦੇ ਵਿੱਚ ਪਹੁੰਚੇ ਹੋਏ ਨੇ, ਉਹ ਵੀ ਸਾਡੀ ਮਦਦ ਕਰ ਰਹੇ ਨੇ। ਸੋ ਰੈਸਕਿਊ ਕਰਨ ਦੇ ਵਿੱਚ ਔਰ ਇੱਥੇ ਜਿਹੜੇ ਬੱਚੇ ਫਸੇ ਨੇ ਉਹਨਾਂ ਨੂੰ ਰਾਸ਼ਨ ਪਾਣੀ, ਮਿਨਰਲ ਵਾਟਰ ਵਗੈਰਾ ਦੇਣ ਦੀ ਉਹ ਵੀ ਨਾਲ ਸੇਵਾ ਕਰ ਰਹੇ ਨੇ। ਸੋ ਖਾਲਸਾ ਏਡ ਵੱਲੋਂ ਵੀ ਨਿਰੰਤਰ ਇਹ ਸੇਵਾਵਾਂ ਇਸੇ ਤਰ੍ਹਾਂ ਜਾਰੀ ਨੇ ਜਦ ਤੱਕ ਇੱਥੋਂ ਸਾਰੇ ਬੱਚਿਆਂ ਨੂੰ ਰੈਸਕਿਊ ਕਰਕੇ ਸੇਫ ਜਗ੍ਹਾ ਨਹੀਂ ਪਹੁੰਚਾਇਆ ਜਾਂਦਾ। ਸੋ ਇਸੇ ਤਰ੍ਹਾਂ ਅਸੀਂ ਤੁਹਾਡੇ ਨਾਲ ਲਾਈਵ ਅਪਡੇਟਸ ਜਿਹੜੀਆਂ ਨੇ ਇੱਥੋਂ ਦੀਆਂ ਗੁਰਦਾਸਪੁਰ ਜ਼ਿਲ੍ਹੇ ਦੀਆਂ ਸਾਂਝੀਆਂ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਗਿਆ ਅਮਨ ਸਾਰੇ।